2 ਘੰਟੇ ਬਾਅਦ ਵਾਰੀ ਆਉਂਦੀ ਆ, ਕਿਉਂਕਿ ਤੁਸੀਂ ਦੇਖਦੇ ਹੋ ਕਿ ਸੰਗਤ ਦਾ ਉਤਸ਼ਾਹ ਬਹੁਤ ਆ ਤੇ ਕਿੰਨੇ ਨੌਜਵਾਨ ਆ ਰਹੇ ਨੇ, ਬੱਚੇ ਆ ਰਹੇ ਨੇ, ਮਾਵਾਂ ਭੈਣਾਂ ਆ ਰਹੀਆਂ ਨੇ ਕਿ ਅਸੀਂ ਪੱਕੀਆਂ ਦਸਤਾਰਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ। ਇੱਥੇ ਸਭ ਤੋਂ ਮਹਿੰਗੀ ਧਰਤੀ, ਸਭ ਤੋਂ ਮਹਿੰਗਾ ਦੁੱਧ, ਸਭ ਤੋਂ ਵੱਡੀਆਂ ਸ਼ਹਾਦਤਾਂ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਹਿੱਸੇ ਆਉਂਦੀਆਂ ਨੇ। ਇਹ ਦੁਨੀਆ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਇੱਥੇ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋਣ ਲਈ ਆਉਂਦੀ ਹੈ, ਉੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਗਾਏ ਜਾਂਦੇ ਨੇ। ਕੋਈ ਧਾਰਮਿਕ ਕਿਤਾਬਾਂ ਦਾ ਲੰਗਰ ਲਾ ਰਿਹਾ ਹੈ, ਕੋਈ ਸ਼ਬਦ ਦਾ ਲੰਗਰ ਲਾ ਕੇ ਸ਼ਬਦ ਦੇ ਨਾਲ ਜੋੜ ਰਿਹਾ, ਕੋਈ ਗੁਰੂ ਕੇ ਲੰਗਰ ਚੱਲ ਰਹੇ ਨੇ, ਕੋਈ ਕਿਸੇ ਤਰ੍ਹਾਂ ਸੇਵਾ ਕਰ ਰਿਹਾ, ਕੋਈ ਕਿਸੇ ਤਰ੍ਹਾਂ ਸੇਵਾ ਕਰ ਰਿਹਾ। ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਇੱਥੇ ਦਸਤਾਰਾਂ ਦੇ ਲੰਗਰ ਲਾ ਕੇ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਗੁਰੂ ਦੀ ਬਖਸ਼ੀ ਦਸਤਾਰ ਦੇ ਨਾਲ ਜੋੜ ਕੇ ਜਿਹੜਾ ਉਹ ਆਪਣਾ ਫਰਜ਼ ਜਿਹੜਾ ਉਹ ਨਿਭਾ ਰਿਹਾ।
ਸਿੱਖੀ ਦੇ ਲਈ ਸਰਬੰਸ ਨਾਲ ਸਾਰਾ ਸਰਬੰਸ ਵਾਰਤਾ ਗੁਰੂ ਸਾਹਿਬ ਨੇ, ਸਿੱਖੀ ਲਈ ਆਪਣਾ ਪਰਿਵਾਰ ਵਾਰਤਾ। ਇਸ ਦੇ ਲਈ ਜਿਹੜੀ ਹੁਣ ਸੰਗਤ ਆ, ਉਹੀ ਉਹਨਾਂ ਦਾ ਪਰਿਵਾਰ ਆ। ਨਿੱਕੀਆਂ ਜਿੰਦਾਂ, ਵੱਡੇ ਸਾਕੇ ਜਿਹੜੇ ਇਸ ਧਰਤੀ ਤੇ ਹੋਏ ਨੇ ਸਾਡੇ। ਸਾਡਾ ਕਣ ਕਣ ਹਮੇਸ਼ਾ ਇਸੇ ਗੱਲ ਲਈ ਤਿਆਰ ਰਹੂਗਾ ਕਿ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਿੱਖੀ ਦੀ ਸੇਵਾ ਕਰੀਏ ਬੱਚਿਆਂ ਨੂੰ।
ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਵਿਖੇ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਉਂਦੀਆਂ ਹਨ, ਉੱਥੇ ਹੀ ਨੌਜਵਾਨਾਂ ਨੂੰ ਆਪਣੇ ਸਿੱਖੀ ਵਿਰਸੇ ਨਾਲ ਜੋੜਨ ਲਈ ਯੂਥ ਅਕਾਲੀ ਦਲ ਵੱਲੋਂ ਵੱਡਾ ਉਪਰਾਲਾ ਕਰਦਿਆਂ ਹੋਇਆ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਪਣੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾਉਣ ਲਈ ਪਹੁੰਚ ਰਹੇ ਹਨ। ਨੌਜਵਾਨ ਵਿੱਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਯੂਥ ਅਕਾਲੀ ਦਲ ਦੇ ਆਗੂ ਵੀ ਨੇ। ਅੱਜ ਕੀ ਕਹਿਣਾ ਚਾਹੋਗੇ ਜੋ ਉਪਰਾਲਾ ਕੀਤਾ ਜਾ ਰਿਹਾ ਜੀ ਇਹ?
ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਕਈ ਸਾਲ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋ ਕੈਂਪ ਜਿਹੜਾ ਮੇਰੀ ਦਸਤਾਰ ਮੇਰੀ ਸ਼ਾਨ ਚੱਲਦਾ ਆ ਰਿਹਾ ਹੈ। ਉਸੇ ਦੇ ਤਹਿਤ ਅੱਜ ਵੀ ਤੁਸੀਂ ਦੇਖਦੇ ਹੋ ਕਿੰਨਾ ਨੌਜਵਾਨਾਂ 'ਚ ਉਤਸ਼ਾਹ ਹੈ, ਜਿਹੜੇ ਉਹ ਆ ਰਹੇ ਨੇ ਤੇ ਪੱਗਾਂ ਬੰਨ੍ਹਾ ਕੇ ਜਾ ਰਹੇ ਨੇ। ਬਹੁਤ ਵੱਡਾ ਇਹ ਉਪਰਾਲਾ ਪਰਮਾਤਮਾ ਆਪੇ ਹੀ ਆਪਣੀ ਕਿਰਪਾ ਨਾਲ ਕਰਾ ਰਿਹਾ ਹੈ।
ਸੋ ਯੂਥ ਅਕਾਲੀ ਦਲ ਵੱਲੋਂ ਉਪਰਾਲਾ ਕਰਕੇ ਨੌਜਵਾਨਾਂ ਨੂੰ ਸਿੱਖੀ ਵਿਰਸੇ ਨਾਲ ਜੋੜਿਆ ਜਾ ਰਿਹਾ ਹੈ। ਸਿਰਾਂ ਤੇ ਕੇਸਰੀ ਦਸਤਾਰਾਂ ਸਜਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਜਾ ਰਿਹਾ ਹੈ ਤੇ ਨਾਲ ਸਾਡੇ ਮੌਜੂਦ ਨੇ ਜੋ ਪ੍ਰਧਾਨ ਨੇ ਯੂਥ ਅਕਾਲੀ ਦਲ ਦੇ ਸਰਬਜੀਤ ਸਿੰਘ ਝਿੰਜਰਾ ਜੀ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ? ਨੌਜਵਾਨਾਂ ਵੱਲੋਂ ਬੜਾ ਉਤਸ਼ਾਹ ਵੀ ਦੇਖਣ ਨੂੰ ਮਿਲਿਆ ਤੇ ਲੰਬੇ ਲੰਬੇ ਲਾਈਨਾਂ ਲੱਗੀਆਂ ਹੋਈਆਂ ਨੇ।
ਦੇਖੋ, ਲਾਈਨਾਂ ਨੇ ਜਿਹੜੀਆਂ ਇਹ ਤਾਂ 2-2 ਘੰਟੇ ਚੱਲਣੀਆਂ ਨੇ, 2 ਘੰਟੇ ਬਾਅਦ ਵਾਰੀ ਆਉਂਦੀ ਆ, ਕਿਉਂਕਿ ਤੁਸੀਂ ਦੇਖਦੇ ਹੋ ਕਿ ਸੰਗਤ ਦਾ ਉਤਸ਼ਾਹ ਬਹੁਤ ਆ ਤੇ ਕਿੰਨੇ ਨੌਜਵਾਨ ਆ ਰਹੇ ਨੇ, ਬੱਚੇ ਆ ਰਹੇ ਨੇ, ਮਾਵਾਂ ਭੈਣਾਂ ਆ ਰਹੀਆਂ ਨੇ ਕਿ ਅਸੀਂ ਪੱਕੀਆਂ ਦਸਤਾਰਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ। ਇੱਥੇ ਸਭ ਤੋਂ ਮਹਿੰਗਾ ਜਿਹੜਾ ਦੁੱਧ ਉਹ ਫਤਿਹਗੜ੍ਹ ਸਾਹਿਬ ਦਾ, ਸਭ ਤੋਂ ਮਹਿੰਗੀ ਧਰਤੀ ਉਹ ਫਤਿਹਗੜ੍ਹ ਸਾਹਿਬ ਦੀ ਹੈ, ਕਿਉਂਕਿ ਭਾਈ ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਨੇ 2 ਗਲਾਸ ਦੁੱਧ ਦੇ ਬਦਲੇ ਪੂਰਾ ਪਰਿਵਾਰ ਕੋਹਲੂ 'ਚ ਪੜਵਾ ਦਿੱਤਾ। ਇੱਥੇ ਭਾਈ ਟੋਡਰਮੱਲ ਨੇ ਸੰਸਕਾਰ ਕਰਨ ਲਈ ਜਿਹੜੀ ਜਗ੍ਹਾ ਮਤਲਬ ਖਰੀਦੀ ਸੂਬੇ ਸਰਹੰਦ ਤੋਂ, ਉਹ ਸਾਰੀ ਜਾਇਦਾਦ ਆਪਣੀ ਵੇਚ ਕੇ ਤੇ ਬਾਅਦ ਚੋਂ ਆਪਣਾ ਪਰਿਵਾਰ ਸਾਰਾ ਮੈਂ ਕਹਿੰਦਾ ਸ਼ਹੀਦ ਕਰਾ ਕੇ ਜਿਹੜੀ ਆ ਉਹਨੇ ਜਾਇਦਾਦ ਖਰੀਦੀ।
ਸਾਰੀ ਜਾਇਦਾਦ।
ਸਭ ਤੋਂ ਮਹਿੰਗੀ ਧਰਤੀ, ਸਭ ਤੋਂ ਮਹਿੰਗਾ ਦੁੱਧ, ਸਭ ਤੋਂ ਵੱਡੀਆਂ ਸ਼ਹਾਦਤਾਂ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਹਿੱਸੇ ਆਉਂਦੀਆਂ ਨੇ। ਇਹ ਦੁਨੀਆ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਇੱਥੇ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋਣ ਲਈ ਆਉਂਦੀ ਹੈ, ਉੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਗਾਏ ਜਾਂਦੇ ਨੇ। ਕੋਈ ਧਾਰਮਿਕ ਕਿਤਾਬਾਂ ਦਾ ਲੰਗਰ ਲਾ ਰਿਹਾ ਹੈ, ਕੋਈ ਸ਼ਬਦ ਦਾ ਲੰਗਰ ਲਾ ਕੇ ਸ਼ਬਦ ਦੇ ਨਾਲ ਜੋੜ ਰਿਹਾ, ਕੋਈ ਗੁਰੂ ਕੇ ਲੰਗਰ ਚੱਲ ਰਹੇ ਨੇ, ਕੋਈ ਕਿਸੇ ਤਰ੍ਹਾਂ ਸੇਵਾ ਕਰ ਰਿਹਾ, ਕੋਈ ਕਿਸੇ ਤਰ੍ਹਾਂ ਸੇਵਾ ਕਰ ਰਿਹਾ। ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਇੱਥੇ ਦਸਤਾਰਾਂ ਦੇ ਲੰਗਰ ਲਾ ਕੇ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਗੁਰੂ ਦੀ ਬਖਸ਼ੀ ਦਸਤਾਰ ਦੇ ਨਾਲ ਜੋੜ ਕੇ ਜਿਹੜਾ ਉਹ ਆਪਣਾ ਫਰਜ਼ ਜਿਹੜਾ ਉਹ ਨਿਭਾ ਰਿਹਾ ਹੈ।
ਰਾਜੀ, ਕਿੰਨੇ ਦਿਨ ਚੱਲੇਗਾ ਜੀ ਇਹ?
ਇਹ ਲਗਾਤਾਰ 2 ਦਿਨ ਚੱਲੇਗਾ ਜੀ। ਹਰ ਸਾਲ ਦੀ ਤਰ੍ਹਾਂ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਇਹ ਕੈਂਪ, ਦਸਤਾਰਾਂ ਦੀ ਸੇਵਾ, ਲੰਗਰ, ਸਾਹਿਬਜ਼ਾਦਿਆਂ ਦੀ ਕਿਰਪਾ ਨਾਲ, ਮਾਤਾ ਗੁਜਰ ਕੌਰ ਜੀ ਦੀ ਕਿਰਪਾ ਦੇ ਨਾਲ ਇਹ ਚੱਲ ਰਿਹਾ। ਅਕਾਲ ਪੁਰਖ ਦੀ ਕਿਰਪਾ ਨਾਲ ਚੱਲ ਰਿਹਾ, ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਿਹਾ। ਬਹੁਤ ਹੀ ਭਾਰੀ ਉਤਸ਼ਾਹ ਸੰਗਤ ਦੇ ਵਿੱਚ ਇਸ ਗੱਲ ਦਾ ਹੈ, ਕਿਉਂਕਿ ਸਿੱਖੀ ਦੇ ਲਈ ਸਰਬੰਸ ਦਾ ਸਾਰਾ ਸਰਬੰਸ ਵਾਰਤਾ ਗੁਰੂ ਸਾਹਿਬ ਨੇ ਸਿੱਖੀ ਲਈ, ਆਪਣਾ ਪਰਿਵਾਰ ਵਾਰਤਾ। ਇਸ ਦੇ ਲਈ ਜਿਹੜੀ ਹੁਣ ਸੰਗਤ ਆ, ਉਹਨੇ ਉਹੀ ਉਹਨਾਂ ਦਾ ਪਰਿਵਾਰ ਆ। ਨਿੱਕੀਆਂ ਜਿੰਦਾਂ, ਵੱਡੇ ਸਾਕੇ ਜਿਹੜੇ ਇਸ ਧਰਤੀ ਤੇ ਹੋਏ ਨੇ, ਸਾਡਾ ਕਣ ਕਣ ਹਮੇਸ਼ਾ ਇਸੇ ਗੱਲ ਲਈ ਤਿਆਰ ਰਹੂਗਾ ਕਿ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਿੱਖੀ ਦੀ ਸੇਵਾ ਕਰੀਏ, ਬੱਚਿਆਂ ਨੂੰ ਸਿੱਖੀ ਨਾਲ ਲੜ ਲਾਈਏ।
ਸੋ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਨੇ। ਹਾਂਜੀ, ਕੇਸਰੀ ਦਸਤਾਰ ਸਜਾਈ ਹੈ, ਕੀ ਕਹਿਣਾ ਚਾਹੋਗੇ?
ਕਿ ਸਾਰੇ ਆਓ ਤੇ ਉਰੇ ਦਸਤਾਰ ਸਜਾ ਕੇ ਜਾਓ।
ਅੱਜ ਇੱਥੇ ਕੈਂਪ 'ਚ ਸ਼ਮੂਲੀਅਤ ਕੀਤੀ ਹੈ ਜੀ?
ਹਾਂਜੀ।
ਕੈਂਪ ਦੇ ਵਿੱਚ ਦਸਤਾਰਾਂ ਸਜਾਈਆਂ ਨੇ।
ਹਾਂਜੀ।
ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ।
ਹੋਰਾਂ ਨੂੰ ਵੀ, ਦੋਸਤਾਂ ਨੂੰ ਵੀ ਕਹੋਗੇ?
ਹਾਂਜੀ।
ਸੋ ਨੌਜਵਾਨਾਂ ਵਿੱਚ ਦੇਖਿਆ ਜਾਵੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਯੂਥ ਅਕਾਲੀ ਦਲ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।